ਸਰਬ ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਹੀ ਅਮਰੀਕਾ ਤੇ ਉਹਦੇ ਤੋਂ ਬਾਅਦ ਇੱਕ ਮੁੰਡਾ ਗਿਆ ਸੀ ਪਿੰਡ ਫੋਕਰਾਂ ਦਾ ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ ਇਸ ਕਰਕੇ ਥੋੜੀ ਉਹਦੀ ਨਾ ਪੈਸੇ ਵੀ ਹੈਲਪ ਕੀਤੀ ਸੀ ਤੇ ਉਹਨਾਂ ਬਾਅਦ ਜਦੋਂ ਥੋੜਾ ਚਿਰ ਉਹਨੂੰ ਕੰਮ ਲੱਗੀ ਜੋਬ ਮਿਲ ਗਈ ਫਿਰ ਉਹ ਚਾਚਾ ਜੀ ਦੇ ਮੁੰਡੇ ਨੇ ਉਹਦੇ ਕੋਲ ਪੈਸੇ ਮੰਗੇ ਤੇ ਬਾਅਦੋਂ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜਾ ਟਾਲਮਟੋਲਾ ਕੀਤਾ ਤੇ ਇਸ ਕਰਕੇ ਨਾ ਉਹ ਥੋੜਾ ਗੁੱਸੇ 'ਚ ਮਿਲ ਗਿਆ ਇੱਕ ਦੂਜੇ ਨਾਲ ਗਾਲੀ ਕਲੋਚ ਹੋਏ ਉੱਥੇ ਬਾਹਰ ਉਹ ਬਾਜ ਚੋਣਾ ਨੇ ਪਿੰਡ ਆਪਣੇ ਘਰ ਫੋਨ ਕੀਤਾ ਤੇ ਮੁੜ ਕੇ ਘਰ ਉਹਦਾ ਦਾ ਜਿਹੜਾ ਬਰਦਰ ਹੀ ਉਹ ਧੰਕੇ ਦੇ ਤਾਈ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ ਆਦਾਂ ਗੱਲ ਕਰਨੀ ਆ ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਰਾਜੀਨਾਮੇ ਲਈ ਤੇ ਜਿਹੜਾ ਉਹਦਾ ਬਰਦਰ ਹੀ ਉਹ ਰਾਜੀਨਾਮਾ ਨਹੀਂ ਜਾਂਦਾ ਕਿ ਅਸੀਂ ਨਹੀਂ ਰਾਜੀਨਾਮਾ ਕਰਨਾ ਤੇ ਉਹਦਾ ਫਾਦਰ ਬੈਠੇ ਰਹੇ ਸਾਡੇ ਘਰ ਰਾਜੀਨਾਮਾ ਕਰਵਾ ਤੇ ਲੋਕ ਮਗਰ ਵੀ ਪੰਨੇ ਮੁੰਡੇ ਲੈ ਕੇ ਤੇ ਘਰ ਪੈ ਗਿਆ ਉਹ ਬਾਜ ਪਿੰਡ ਵਾਲਿਆਂ ਨੇ ਟਾ ਟਾ ਮਾਰ ਕੇ ਗੱਡੀਆਂ ਗੱਡੀਆਂ ਭੰਨੀਆਂ ਤੇ ਉਹਨਾਂ ਨੂੰ ਭਜਾਇਆ ਤੇ ਇਹ ਥੋੜਾ ਬਚਾ ਹੋਇਆ ਸਾਡਾ ਹਸਪਤਾਲ ਦੇ ਚਾਚਾਈ ਦੇ ਮੁੰਡੇ ਦੇ ਉੱਤੇ ਸੱਟ ਲੱਗੀ ਸੀ ਇਹਨੂੰ ਹੀ ਐਡਮਿਟ ਕਰਵਾਉਣ ਆਏ ਸੀ ਤੇ ਇਹਨੂੰ ਆਈ ਸੀ ਯੂ ਚ ਵਾੜਿਆ ਸੀ ਤੇ ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਬਾਹਰ ਕੱਢਤਾ ਸੀ ਉੱਥੋਂ ਤੇ ਡਾਕਟਰਾਂ ਬਾਹਰ ਕੱਢਤਾ ਤੇ ਬਾਰੋਂ ਮੁੰਡੇ ਆਏ ਚਾਰ ਪੰਜ ਛੇ ਮੁੰਡੇ ਆਏ ਤੇ ਉਹਨਾਂ ਨੇ ਆਂਦੇ ਸਾਡੇ ਦਾਤਰ ਮਾਰਨ ਲੱਗੇ ਚਾਚਾਈ ਮੁੰਡੇ ਆ ਲ ਜਾਂਦੇ ਸੀ ਨਹੀਂ ਡੱਕਿਆ ਉਹਨਾਂ ਨੇ ਉਹਨਾਂ ਨੇ ਸਾਡੇ ਦਾਤਰ ਮਾਰਦੇ ਕੀ ਮੰਨ ਕੱਪ ਹੈ ਮਾਨਕਾ ਐਵੇਂ ਆ ਕੇ ਸਾਨੂੰ ਇਨਸਾਫ ਮਿਲੇ। ਇਹ ਜੀ ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ ਇਹ ਜਿਹੜੇ ਇੱਕ ਧਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਕੋਕਰ ਰਾਜਨੀਤਿਕ ਇਹਨਾਂ ਦੋਨਾਂ ਦੇ ਬੇਟੇ ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸਿਆਂ ਦਾ ਲੈਣ ਦੇਣ ਸੀ। ਅੱਜ ਇਹ ਧਮੂੜੀ ਜਿਹੜੀ ਆ ਪਾਰਟੀ ਦੇ ਅੰਦਰ ਰਾਜਿਨਾਵਾ ਸੀ ਉਥੇ ਰਾਜਿਨਾਵੇ ਦੌਰਾਨ ਇਹਨਾਂ ਦੀ ਲੜਾਈ ਹੋਈ ਹੈ। ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ ਜੇ ਜਦੋਂ ਦਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਕੋਕਰ ਰਾਜਪੂਤਾਂ ਦੀ ਧਿਰ ਸੀਗੀ ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਬੈਠੇ ਨਹੀਂ ਵਿਗੜਨ ਦੇਣੀ ਅਸੀਂ ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਨੇ ਜੂ ਇਹਨਾਂ ਨੇ ਕੀਤਾ ਹਸਪਤਾਲ ਵਗੈਰਾ ਸਜਾ